ਲੰਗਰ ਵਰਤਾਉਣ ਲੱਗਿਆਂ ਇਤਨੀ ਨਿਮਰਤਾ ਹੋਵੇ, ਜਿਤਨੇ ਸਨਮਾਨ ਨਾਲ ਤੁਸੀਂ ਘਰ ਦੇ ਵਿੱਚ ਆਪਣੇ ਮਾਂ-ਬਾਪ ਨੂੰ, ਆਪਣੇ ਪਤੀ ਨੂੰ, ਆਪਣੀ ਕਿਸੇ ਸ਼ਖਸੀਅਤ ਨੂੰ ਸਨਮਾਨ ਨਾਲ ਛਕਾਉਂਦੇ ਹੋ, ਉਸ ਤੋਂ ਵੱਧ ਸਨਮਾਨ ਨਾਲ ਗੁਰੂ ਕੀ ਸੰਗਤ ਨੂੰ ਲੰਗਰ ਵਰਤਾਓ। ਪਰ ਮੈਂ ਵੇਖਦਾ ਘਰ ਦੇ ਵਿੱਚ ਪ੍ਰਸ਼ਾਦੇ ਤਿਆਰ ਕਰਨਗੀਆਂ ਨਾ ਮਾਤਾਵਾਂ ਭੈਣਾਂ, ਇਤਨਾ ਖਿਆਲ ਰੱਖਣਗੀਆਂ ਕਿ ਕੋਈ ਪ੍ਰਸ਼ਾਦਾ ਕਿੱਥੋਂ ਸੜ ਨਾ ਜਾਵੇ, ਨਹੀਂ ਮੇਰੇ ਪਤੀ ਨੇ ਵਗਾ ਕੇ ਮਾਰ ਦੇਣਾ, ਮੇਰੇ ਪੁੱਤਰ ਬੇਟੀ ਨੇ ਇਉਂ ਵਗਾ ਕੇ ਮਾਰਨਾ, ਕਿਤੇ ਲੂਣ ਨਾ ਥੋੜਾ ਜਿਹਾ ਵੱਧ ਪੈ ਜਾਵੇ। ਪਰ ਗੁਰਦੁਆਰੇ ਤੁਸੀਂ ਦੇਖੋ, ਕਿਸੇ ਵੀ ਸਥਾਨ ਤੇ ਸੰਗਤ ਰੂਪ ਵਿੱਚ ਵੀ, ਤੇ ਜੇ ਉੱਥੇ ਤਨਖਾਹ ਦੇ ਕੇ ਵੀ ਰੱਖੀਆਂ ਨੇ ਬੀਬੀਆਂ, ਲੰਗਰ ਦੇ ਪ੍ਰਸ਼ਾਦੇ ਵੇਖ ਲੈਣਾ ਤੁਸੀਂ, ਉਹ ਧੂੜਾ ਜਿਹੜਾ ਆਟਣ ਲਾਈ ਜਾਂਦੀ ਹੈ, ਇਦਾਂ ਜਿੱਦਾਂ ਥੱਪ ਦਿੱਤਾ ਜਾਂਦਾ ਹੈ, ਤੇ ਪ੍ਰਸ਼ਾਦੇ ਅੱਧੇ ਸੜੇ ਅੱਧੇ ਕੱਚੇ। ਹੁਣ ਕਿਉਂਕਿ ਅਗਲਿਆਂ ਨੇ ਲੰਗਰ ਨੂੰ ਬੜੇ ਸਤਿਕਾਰ ਨਾਲ ਵੇਖਣਾ ਹੁੰਦਾ ਸੰਗਤ ਨੇ, ਉਹ ਕੁਝ ਬੋਲਦੇ ਹੀ ਨਹੀਂ, ਉਹਨਾਂ ਨੇ ਛਕ ਲੈਣਾ। ਪਰ ਕੀ ਇਹ ਸੇਵਾ ਸਫਲ ਹੈ? ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਜੋ ਚਿਤ ਲਾ ਕੇ ਕਰੇ, ਘਰ ਤੋਂ ਵੀ ਜ਼ਿਆਦਾ ਸੁਚਮਤਾ ਨਾਲ ਤੇ ਧਿਆਨ ਨਾਲ ਇਹ ਲੰਗਰ ਬਣਾਇਆ ਜਾਵੇ, ਉਤਨਾ ਘਿਓ ਪਾਇਆ ਜਾਵੇ। ਇਹ ਰਿਫਾਈਨਡ ਤੇ ਰੋਜ਼ ਮਾਰ ਰਿਹਾ ਲੋਕਾਂ ਨੂੰ, ਲਿਮਿਟ ਤੋਂ ਬਾਹਰ ਪਾ ਦਿਓਗੇ। ਗੱਲ ਨੂੰ ਸਮਝੋ, ਕੌਣ ਕਹੇਗਾ ਤੁਹਾਨੂੰ? ਅਸੀਂ ਇੱਥੋਂ ਹੀ ਸਿੱਖਣਾ ਹੈ ਨਾ। ਹੁਣ ਜੇ ਥਾਲੀਆਂ, ਹੁਣ ਤੇ ਖੈਰ ਬਦਲਾਅ ਬੜਾ ਆਇਆ, ਪਰ ਜਦ ਦਾਸ ਵਿਦੇਸ਼ ਜਾਂਦਾ ਹੁੰਦਾ ਸੀ 92 93 ਦੀਆਂ ਗੱਲਾਂ ਜਾਂ 95 96 ਦੀਆਂ, ਕਈ ਵਾਰੀ ਉੱਥੇ ਵਿਦੇਸ਼ 'ਚ ਲੋਕ ਨਾ ਵੈਰਾਗ ਚ ਆ ਕੇ ਇੱਥੇ ਤੱਕ ਕਹਿ ਦਿੰਦੇ ਹੁੰਦੇ ਸਨ ਕਿ ਗਿਆਨੀ ਜੀ ਦਰਬਾਰ ਸਾਹਿਬ ਜਾਂਦੇ ਆ ਤੇ ਭਾਵੇਂ ਕਿ ਅਸੀਂ 5 ਸਟਾਰ 7 ਸਟਾਰ ਹੋਟਲ ਵਿੱਚ ਰਹਿ ਰਹੇ ਹੋਈਏ, ਪਰ ਅਸੀਂ ਉੱਥੇ ਖਾਣਾ ਨਹੀਂ ਖਾਂਦੇ, ਕਿਉਂਕਿ ਗੁਰੂ ਦਰਬਾਰ ਦਾ, ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਦਾ ਲੰਗਰ ਛਕਣਾ ਹੈ। ਹੁਣ ਲੰਗਰ ਛਕਣਾ ਹੈ ਤੇ ਥਾਲੀ ਇਉਂ ਵਗਾ ਕੇ ਮਾਰਨੀ, ਦਾਲ ਪਾਉਣ ਲੱਗਿਆ ਇਹ ਧਿਆਨ ਨਹੀਂ ਆਣਾ ਕਿ ਗਰਮ ਦਾਲ ਦੇ ਛਿੱਟੇ ਕੱਪੜਿਆਂ ਉੱਤੇ ਪੈ ਜਾਣ, ਪ੍ਰਸ਼ਾਦੇ ਕਿੱਦਾਂ ਸੁੱਟ ਕੇ ਦਿੱਤੇ ਜਾ ਰਹੇ ਨੇ। ਨਹੀਂ, ਬਹੁਤ ਸਤਿਕਾਰ ਹੋਣਾ ਚਾਹੀਦਾ ਹੈ। ਦਰਬਾਰ ਸਾਹਿਬ ਵੀ ਹੈ, ਹੋਰ ਸਥਾਨਾਂ ਤੇ ਵੀ ਹੈ, ਜਿੱਥੇ ਹੈ ਤੇ ਹੈ, ਪਰ ਜੇ ਕਿਤੇ ਕੋਈ ਵਰਤਾਉਣ ਵਾਲੇ ਦੋ ਚਾਰ ਬੰਦੇ ਇਹੋ ਜਿਹਾ ਤਰੀਕਾ ਅਪਣਾਉਂਦੇ ਨੇ, ਉਹ ਦੂਜਿਆਂ ਦੇ ਹਿਰਦੇ ਨੂੰ ਸੱਟ ਮਾਰਦੇ ਨੇ। ਇੱਕ ਸੱਚੀ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਾਂ।
ਪਟਿਆਲਾ ਰਿਆਸਤ ਦੇ ਮਹਾਰਾਜਾ ਆਲਾ ਸਿੰਘ ਸਣੇ ਪਤਨੀ, ਪਤਨੀ ਸਹਿਤ ਰੋਜ਼ ਗੁਰੂ ਕੇ ਲੰਗਰਾਂ 'ਚ ਸੇਵਾ ਕਰਨ ਆਉਂਦੇ ਹੁੰਦੇ ਸਨ ਤੇ ਅੱਜ ਵੀ ਆਏ ਸਨ। ਤੇ ਮਹਾਰਾਜਾ ਜੀ ਪ੍ਰਸ਼ਾਦੇ ਵਰਤਾ ਰਹੇ ਸਨ ਤੇ ਮਹਾਰਾਣੀ ਫਤਿਹ ਕੌਰ ਦਾਲ ਵਰਤਾ ਰਹੇ ਸੀ। ਇੱਕ ਸਿੱਖ ਆ ਕੇ ਪੰਗਤ 'ਚ ਬੈਠਾ ਤੇ ਮਹਾਰਾਜਾ ਆਲਾ ਸਿੰਘ ਪ੍ਰਸ਼ਾਦਾ ਦੇ ਕੇ ਅੱਗੇ ਵਧ ਗਏ ਤੇ ਮਹਾਰਾਣੀ ਫਤਿਹ ਕੌਰ ਨੇ ਜਦ ਦਾਲ ਪਾਈ ਤੇ ਦਾਲ ਕੁਛ ਜ਼ਿਆਦਾ, ਲਿਮਿਟ ਤੋਂ ਜ਼ਿਆਦਾ ਪਾ ਦਿੱਤੀ। ਉਹ ਸਿੱਖ ਨੇ ਕਿਹਾ, ਮਾਤਾ, ਇਤਨੀ ਦਾਲ ਪਾ ਦਿੱਤੀ, ਇਹਦਾ ਹੁਣ ਮੈਂ ਕੀ ਕਰਾਂ? ਤੇ ਜੇ ਅੰਦਰ ਨਿਮਰਤਾ ਹੁੰਦੀ ਤੇ ਕਹਿ ਦਿੰਦੇ, ਕੋਈ ਨਾ ਗੁਰੂ ਕੇ ਸਿੱਖਾ, ਭੁੱਲ ਹੋ ਗਈ, ਹੁਣ ਛਕ ਲੈ। ਤੇ ਉਹਨੇ ਛਕ ਲੈਣੀ ਸੀ। ਪਤਾ ਨਹੀਂ ਚੰਦਰੀ ਹਉਮੈ ਕਿੱਥੋਂ ਆ ਗਈ। ਕਹਿਣ ਲੱਗੇ, ਹੋਰ ਕੀ ਕਰੇਂਗਾ, ਮੇਰੇ ਸਿਰ 'ਚ ਪਾ ਦੇ। ਉਹਨੇ ਥਾਲ ਚੁੱਕਿਆ ਤੇ ਸਿਰ 'ਚ ਪਾ ਦਿੱਤਾ। ਹੁਣ ਜਦ ਥਾਲ ਸਿਰ 'ਚ ਪਾ ਦਿੱਤਾ ਤੇ ਦੌੜ ਕੇ ਫਰਿਆਦੀ ਹੋਈ ਆਪਣੇ ਪਤੀ ਕੋਲ। ਹੁਣ ਪਤੀ ਕੋਈ ਆਮ ਨਹੀਂ, ਮਹਾਰਾਜਾ ਹੈ। ਖਿਮਾ ਕਰਨਾ, ਵੱਡੇ ਤੋਂ ਵੱਡੇ ਅਸਥਾਨਾਂ ਤੇ ਤੇ ਆਮ ਗੁਰਦੁਆਰਿਆਂ ਵਿੱਚ ਵੀ ਤੁਸੀਂ ਵੇਖੋਗੇ, ਜਰੀ ਜਿਹੀ ਗੱਲ ਕੋਈ ਕਹਿ ਦਵੇ ਕਿਸੇ ਦੀ ਪਤਨੀ ਨੂੰ, ਅਗਲਾ ਗੁਰਦੁਆਰਾ ਨਹੀਂ ਵੇਖਦਾ, ਅਗਲੇ ਦਾ ਗਰੇਬਾਨ ਫੜਨ ਤੱਕ ਜਾਂਦਾ। ਤੇਰੀ ਜੁਰਤ ਕਿਸ ਤਰ੍ਹਾਂ ਹੋਈ? ਨਹੀਂ, ਪਹਿਲਾਂ ਵਿਚਾਰਿਆ ਕਰੋ, ਕਿੱਥੇ ਖੜੇ ਆ, ਗੱਲ ਕੀ ਹੋਈ ਹੈ। ਗੁਰਦੁਆਰਿਆਂ ਦੇ ਵਿੱਚ ਵੀ ਝਗੜੇ ਬੜੇ ਹੋ ਜਾਂਦੇ ਨੇ। ਪਰ ਇੱਥੇ ਮਹਾਰਾਜਾ ਦੌੜ ਕੇ, ਪਤਨੀ ਫਰਿਆਦੀ ਹੋਈ, ਵੇਖੋ ਸਿੱਖ ਨੇ ਮੇਰਾ ਕੀ ਹਾਲ ਕੀਤਾ। ਤੇ ਮਹਾਰਾਜਾ ਆਲਾ ਸਿੰਘ ਨੇ ਕਿਹਾ, ਭਾਗਵਾਨੇ, ਹੋਇਆ ਕੀ ਸੀ? ਕਹਿਣ ਲੱਗੀ, ਜੀ ਸਿੱਖ ਨੂੰ ਦਾਲ ਪਾਈ, ਦਾਲ ਜ਼ਿਆਦਾ ਪੈ ਗਈ। ਉਹਨੇ ਮੈਨੂੰ ਪੁੱਛਿਆ, ਇਹਦਾ ਹੁਣ ਮੈਂ ਕੀ ਕਰਾਂ? ਤੇ ਮੈਂ ਕਿਹਾ, ਮੇਰੇ ਸਿਰ 'ਚ ਪਾ ਦੇ। ਤੇ ਉਹਨੇ ਮੇਰੇ ਸਿਰ 'ਚ ਪਾ ਦਿੱਤੀ। ਮਹਾਰਾਜਾ ਆਲਾ ਸਿੰਘ ਨੇ ਕਿਹਾ, ਭਾਗਵਾਨੇ, ਇਹ ਗੁਰੂ ਨਾਨਕ ਦਾ ਦਰਬਾਰ ਹੈ। ਇੱਥੇ ਅੰਦਰ ਤੱਕ ਗੁਰੂ ਵੇਖਦਾ ਏ। ਇੱਥੇ ਜਿਹੋ ਜਿਹੀ ਭਾਵਨਾ ਹੁੰਦੀ ਹੈ, ਉਹੋ ਜਿਹਾ ਫਲ ਮਿਲਦਾ ਹੈ। ਜੇ ਤੇਰੇ 'ਚ ਹਉਮੈ ਸੀ, ਤੇਰੇ 'ਚ ਅਹੰਕਾਰ ਸੀ, ਤੇ ਸਾਹਮਣੇ ਵੀ ਤੈਨੂੰ ਹਉਮੈ ਹੀ ਟਕਰਾਈ। ਜੇ ਤੇਰੇ ਕੋਲ ਨਿਰੰਕਾਰ ਹੁੰਦਾ, ਜੇ ਤੇਰੇ ਕੋਲ ਨਿਮਰਤਾ ਹੁੰਦੀ, ਸਾਹਮਣੇ ਤੋਂ ਨਿਮਰਤਾ ਮਿਲਦੀ ਤੈਨੂੰ। ਵੇਖਿਆ ਸਿੱਖ ਬਿਨਾਂ ਲੰਗਰ ਛਕਿਆਂ ਜਾ ਰਿਹਾ ਸੀ। ਮਹਾਰਾਜਾ ਆਲਾ ਸਿੰਘ ਨੇ ਦੌੜ ਕੇ ਉਸ ਸਿੱਖ ਦੀ ਬਾਂਹ ਫੜੀ ਤੇ ਬੈਠ ਕੇ ਚਰਨ ਫੜ ਲਏ, ਕਿਹਾ, ਗੁਰੂ ਕੇ ਸਿੱਖਾ, ਜੇ ਅੱਜ ਤੂੰ ਬਿਨਾਂ ਲੰਗਰ ਛਕਿਆਂ ਚਲਾ ਗਿਆ ਤੇ ਅਸੀਂ ਕਿੱਥੇ ਬਖਸ਼ੇ ਜਾਵਾਂਗੇ? ਇਹ ਤੇ ਹੋ ਜਾਵੇਗਾ, ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਹਿ ਫਲ ਜਾਤ ਜਿਉ ਕੁੰਚਰ ਇਸ਼ਨਾਨ। ਸਾਡੀ ਤੇ ਸਾਰੀ ਕੀਤੀ ਸੇਵਾ ਸਭ ਵਿਅਰਥ ਚਲੀ ਜਾਵੇਗੀ, ਤੇਰਾ ਦਿਲ ਦੁਖਾ ਦਿੱਤਾ ਹੈ।
ਕਿਰਪਾ ਕਰਕੇ ਲੰਗਰ ਛਕ ਕੇ ਜਾ। ਜਿਉਂ ਹੀ ਕਿਹਾ ਨਾ, ਉਹ ਸਿੱਖ ਨੂੰ ਵੀ ਆਪਣੀ ਭੁੱਲ ਦਾ ਅਹਿਸਾਸ ਹੋਇਆ, ਉਹਦੀ ਭੁੱਬਾਂ ਨਿਕਲ ਗਈਆਂ, ਰੋ ਪਿਆ। ਉਹਨੇ ਦੌੜ ਕੇ ਮਹਾਰਾਣੀ ਫਤਿਹ ਕੌਰ ਦੇ ਚਰਨ ਫੜ ਲਏ ਕਿ ਮੇਰੇ ਤੋਂ ਭੁੱਲ ਹੋ ਗਈ ਹੈ, ਮੇਰੇ ਤੋਂ ਗਲਤੀ ਹੋਈ ਹੈ। ਯਾਦ ਰੱਖਣਾ, ਨਿਮਰਤਾ ਨਾਲ ਕੀਤੀ ਸੇਵਾ ਜੋੜ ਦਿੰਦੀ ਹੈ, ਅਹੰਕਾਰ ਨਾਲ ਕੀਤੀ ਸੇਵਾ ਤੋੜ ਦਿੰਦੀ ਹੈ।